ਇਨੰਦਰ ਮੇਰਾ ਬਲਵਿੰਦਰ ਕੋਲ ਪਿੰਡ ਪਿੰਡ ਪੱਖੋ ਕੇ ਚਾਲੀ ਸਾਹਿਬ ਮਾਤਾ ਕੀ ਹਾਲਾਤ ਸੀ ਜਦੋਂ ਪਾਣੀ ਸਾਡੇ ਆਈ ਦਸੰਦ ਪਤਾ ਨਹੀਂ ਲੱਗਾ ਪਾਣੀ ਕਿਹ ਟਾਈਮ ਆ ਗਿਆ ਜਦੋਂ ਪਾਣੀ ਦਾ ਪਤਾ ਲੱਗਾ ਫਿਰ ਸਮਾਨ ਸੰਭਿਆ ਕਿਸ ਤਰ੍ਹਾਂ ਨਹੀਂ ਸੰਭਿਆ ਨਹੀਂ ਗਿਆ ਇੱਦਾਂ ਹੀ ਟਪਿਆ ਭੱਦ ਕੇ ਗਵੰਡੀ ਕੇ ਨਿਕਰ ਬਿਟੇ ਮਾਤਾ ਬੜਾ ਖਾਇੰਦਾ ਮਕਾਨ ਬਣਿਆ ਜਿਹੜਾ ਸਾਹਮਣੇ ਖਰਾਬ ਚੀਜ਼ਾਂ ਹੁੰਦੀਆਂ ਹਣ ਸੰਭਾ ਕਿਹ ਬਲੋ ਰਹਾਤ ਦੀ ਆਈ ਏ ਕਿ ਜੇ ਲੋ ਤੁਹਾਨੂੰ ਸਮਾਨ ਮਿਲਿਆ ਜੰਦਾ ਨਹੀਂ ਦੇਖੋ ਸਮਾਨ ਆ ਉਹ ਸੜਕ ਤੇ ਹੁੰਦੇ ਲੋਕੀ ਹਾਲੇ ਕੋ ਤੁਰਿਆ ਫਿਰ ਜਾਂਦਾ ਤੇ ਲੋਕੀ ਲੈਂਦੇ ਆ ਪਰ ਹੱਥ ਕਾੜੇ ਕਰਦੇ ਵੀ ਰਹਿੰਦੇ ਤਾਂ ਵੀ ਨਹੀਂ ਮਿਲਦੇ ਸਾਡੇ ਬੇਚਾਰੀ ਸਾਡੀ ਕੁੜਮਣੀਆ ਮੇਰੀ ਕੁੜੀ ਦੀ ਉਹ ਨਾਨਾ ਆਦਮੀ ਉਹ ਤੇ ਬੇਚਾਰੀ ਰੱਖਣਾ ਹੈ ਕਿ ਸਾਡੇ ਵਾਸਤੇ ਖਾਣ ਨੂੰ ਤੇ ਕੱਪੜੇ ਲੈਂਦੇ ਮਾਤਾ ਜੀ ਬੱਚੇ ਵਾਸਤੇ ਮਾਤਾ ਜੀ ਬੜਾ ਔਖਾ ਜਾਂਦਾ ਵਾ ਘਰ ਨੂੰ ਬਣਾਉਣਾ ਪਰ ਘਰ ਚ ਕੌਣ ਕੌਣ ਪਰਿਵਾਰ ਜੇ ਤੁਹਾਡੇ ਹੈਗਾ ਸਾਡੇ ਅਹੀਂ 8 ਧੀਆ 10 ਕਿਦਾਂ ਗਜ਼ਾਰਾ ਕੀਤਾ ਜਦੋਂ ਪਾਣੀ ਆਇਆ ਪਾਣੀ ਫਿਰ ਇੱਥੇ ਵੇਖੋ ਇੱਧਰ ਭੱਜ ਕੇ ਗਵਾਂਡੀਆਂ ਦੇ ਘਰ ਚਲ ਗਏ ਨਾ ਨਿਆਣੇ ਚੁੱਕੇ ਭੱਜ ਗਏ ਆਪਣੀ ਜਾਨ ਬਚਾਉਣੀ ਜੇ ਜਾਨ ਬਚ ਗਈ ਸਭ ਕੁਝ ਬਚ ਗਿਆ ਸਾਡਾ ਜਦੋਂ ਆਇਆ ਫਿਰ ਸਾਰਾ ਕੁਝ ਖਰਾਬ ਸੀ ਸਭ ਕੁਝ ਇਦਾਂ ਹੀ 3 ਤੀਸਰੇ ਦਿਨ ਪਾਣੀ ਨਿਕਲਿਆ ਲੱਥਾ ਆਣ ਕੇ ਵਿਚਾਰੇ ਸਾਰੇ ਖਾਪ ਗਏ ਮਤਲਬ ਮਾਨਵੇ ਕੇ ਰੋਣ ਆ ਗਏ ਤੋ ਹੋਰ ਰੋਣਾ ਕਿਦਾਂ ਗਰੀਬ ਬੰਦਿਆ ਬਰਦਾ ਨਹੀਂ ਸਾਡਾ ਵੀ ਜੀ ਕਾਦੇ ਲੈਂਟਰਾਂ ਤੇ ਬਈਏ ਥੱਕੇ ਕੇ ਭਾਈਏ ਲੈਂਟਰ ਤੇ ਕਿਤੇ ਰਹਿ ਗਈ ਛੱਤ ਨਹੀਂ ਹੈ ਗਈ ਹੋ ਵੀ ਚੋਂ ਲਾਪੀਆਂ ਹਾਂਜੀ ਉਹ ਵੀ ਚੋਂ ਲਾਪੀਆਂ ਸਾਰਾ ਦੇਖੋ ਸਾਰਾ ਬਰਬਾਦ ਹੋ ਗਿਆ ਘਰ ਕਿਦਾਂ ਹੀ ਰਾਂਗੇ ਤੇ ਉਦਾਰ ਹੁੰਦਾ ਇਹਨੇ ਕੰਦਾ ਨੇ ਪੁੱਛ ਕੇ ਥੋੜਾ ਡਿੱਗਣੀ ਸੁੱਤੇ ਪਏ ਭਾਂਸਾ ਹੋਣੀ ਬੋਲਤੀ ਸਾਹ ਵਿੱਚ ਸੁੰਗਦੀ ਆਈ ਕੋਠੇ ਤੇ ਸੁੰਗਣੀ ਹੈ ਬੜਾ ਹੋਏ ਬਹੁਤ ਜ਼ਿਆਦਾ ਐਂ ਤੇ ਕੁਝ ਨਾ ਮਰਿਆ ਤੇ ਨਾ ਜਿੰਦਿਆਂ ਤੇ ਮਤੈ ਕਦੀ ਵੇਖੀ ਸੀ ਇੱਦਾਂ ਹਲਾ ਨਹੀਂ 88 ਦੀ ਵੇਖਿਆ ਹੀ ਉਦੋਂ ਸਾਡਾ ਕੰਨਾਰ ਪਾਰ ਹੋ ਗਿਆ ਹੈ ਅੱਛਾ ਜੀ ਹਾਂਜੀ 88 ਦਾ ਆਇਆ ਹੈ ਭਾਈ ਇੱਥੇ ਹੀ ਉਦੋਂ ਵੀ ਇੰਨੇ ਨੁਕਸਾਨ ਹਾਂਜੀ ਉਦੋਂ ਵੇਖੋ ਜੀ ਐਵੇਂ ਝੂਟੇ ਮਾਰਿਓ ਤਾਂ ਥੋੜਾ ਬੋਤਾ ਹੀ ਸਾਰਾ ਰੋੜ ਲੜ ਗਿਆ ਸੀ ਫੇਰ ਮੁੜ ਕੇ ਬਣਾਇਆ ਹਾਂਜੀ ਸਾਮਾਨ ਰੱਖਿਆ ਦਾ ਇਹ ਸਾਮਾਨ ਫੇਰ ਲੱਗਦਾ ਤੁਹਾਨੂੰ ਸਹੀ ਨਿਕਲੇਗਾ ਵਿੱਚੋਂ ਕੁਝ ਨਹੀਂ ਜੀ ਕੱਖ ਨਹੀਂ ਸਭ ਸੁੱਟ ਦਿੱਤਾ ਪੰਡਾ ਬੰਨ ਬੰਨ ਕੇ ਨਾ ਬੈਡਾਂ ਦੇ ਵਿੱਚੋਂ ਸਭ ਕੱਢ ਕੇ ਸਭ ਟਰਾਲੀਆਂ ਪਰ ਪਰ ਕੇ ਸੁੱਟੇ ਬੱਚੇ ਨੂੰ ਪੂਨ ਨੂੰ ਇੱਕ ਕਪੜੇ ਨਹੀਂ ਰਿਹਾ ਅੰਤਾਂ ਤਾਂ ਦੱਸਣੀ ਸਾਡੀ ਇਹ ਲੜਕੀਏ ਬਟਾਲੇ ਉਹਨਾਂ ਦੀ ਕੁੜਮਣੀਆਂ ਤਾਂ ਸਾਡੀ ਵੀ ਧੀ ਹੈ ਉਹਨੇ ਦੋਖੋ ਹੈ ਤੇ ਵਿਚਾਰੀ ਲੈ ਕੇ ਆਈ ਕੱਪੜੇ ਹੁਣੇ ਆ ਜੇ ਲੈ ਕੇ ਆਏ ਨੇ ਤੇ ਵੇਖ ਕੇ ਸ਼ਰਮ ਹੁੰਦੀ ਰੋਣੀ ਵੀ ਹੁੰਦਾ ਕਿ ਕਿੱਦਾਂ ਦੇ ਤੁਹਾਡੇ ਕੁੜਮਾ ਹੈ ਹਾਂ ਕੁੜਮਾ ਸਾਡੀ ਧੀ ਦੇ ਕੁੜਮਣੇ ਹਾਂ ਜੀ ਨੰਨੂ ਆਰ ਨਹੀਂ ਦੋ ਆਏ ਨੇ ਉਹਨਾਂ ਨੇ ਤੁਹਾਡੇ ਹਾਲਾਤ ਵੇਖ ਕੇ ਹਾਂ ਜੀ ਹਾਂ ਜੀ ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ ਤੁਸੀਂ ਕਿ ਇਹ ਜਿਹੜਾ ਸਮਾਨ ਤੇ ਚਲੋ ਮਿਲਦਾ ਜਾਂਦਾ ਮਕਾਨ ਕੌਣ ਬਣਾ ਕੇ ਦੇਵੇ ਇਹ ਗਰੀਬਾਂ ਨੇ ਰਹੀ ਲਾਉਣੇ ਦਿਹਾੜੀਆਂ ਲਾ ਲਾ ਤੁਹਾਨੂੰ ਪਤਾ ਵੀ ਦਿਹਾੜੀਆਂ ਵੀ ਕੰਮ ਹੀ ਬੰਦ ਹੋ ਗਏ ਨੇ ਕਿੱਥੋਂ ਖਾਣਾ ਜੇ ਹੁਣ ਤੇ ਚਾਰ ਦਿਨ ਨਹੀਂ ਖਾ ਲਾਂਗੇ ਤਾਂ ਭੱਜ ਦੌੜ ਕੇ ਬੱਚੇ ਜਾਂਦੇ ਕੋਈ ਬਰੈਡ 팔 ਲੈ ਕੋਈ ਬਿਸਕੁਟ 팔 ਲੈ ਹੋਰ ਇੱਥੇ ਕੋਈ ਸੂਣਾ ਲਗਾ ਉਹ ਵੀ ਚਲੋ ਖਾਣਾ ਪੈਂਦਾ ਖੋਹ ਖਾ ਕੇ ਖਾਣੀ ਪੈਂਦੀ ਜਦੋਂ ਭੁੱਖ ਲੱਗੇ ਨਾ ਉਹਦੇ ਕੋਈ ਸ਼ਰਮ ਨਹੀਂ ਹੈਗੀ ਪਰ ਇਹ ਤੇ ਹੈਗਾ ਨਾ ਪੰਜਾਬੀ ਇਕੱਠੇ ਹੋ ਕੇ ਮਦਦ ਕਰਨ ਪਹੁੰਚੀ ਹਾਂਜੀ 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 ਬਹੁਤ ਜਿੰਨਾਂ ਪਿੰਡਾਂ ਚ ਨਹੀਂ ਪਹੁੰਚਿਆ ਉਹਨਾਂ ਨੇ ਬਹੁਤ ਮਦਦ ਕੀਤੀ ਹੈ ਮੈਂ ਇਹ ਨਹੀਂ ਕਹਿੰਦੀ ਵੀ ਨਹੀਂ ਕੀਤੀ ਹੈ ਕਿਉਂਕਿ ਘਰ ਘਰ ਜਾ ਕੇ ਉਹਨਾਂ ਨੇ ਹਾਂਜੀ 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 ਸ਼ੋਰਟ ਕਰ ਲੈ ਮਾਰ ਬਰਨਿੰਗ ਰਿੰਦਰ ਕੋਰ ਦੀ ਤਾਂ ਜੀ ਇੱਥੇ ਪਹੁੰਚੇ ਹੋ ਕੀ ਕਰਨਾ ਹੈ ਤੁਸੀਂ ਅੱਜ ਅਸੀਂ ਇਹਨਾਂ ਦੀ ਥੋੜੀ ਬਹੁਤੀ ਹੈਲਪ ਕਰਨਾ ਹੈ ਜਿੰਨੀ ਕਿ ਸਾਡੇ ਕੋਲ ਹੁੰਦੀ ਕੱਲ ਪਰਸੋਂ ਹੀ ਆਏ ਹੀ ਹਰੂਵੜਾ ਤੋਂ ਵਾਪਸ ਹੋ ਗਏ ਵੀ ਚਲ ਬੱਚਿਆਂ ਨੂੰ ਕੱਢ ਕੇ ਲਿਆਣੇ ਆ ਤੋ ਬੋਰਡ ਵਾਲੇ ਕਹਿੰਦੇ ਕਿ ਜਿੰਨਾਂ ਨੂੰ ਪਾਣੀ ਜਿਹੜੇ ਅਦ ਵਿਚਾਲੇ ਫਸੇ ਨੇ ਚਾਹੇ ਬੰਬੀਆਂ ਤੇ ਨੇ ਚਾਹੇ ਦਰਕਤੰਦ ਚੜੇ ਉਹਨਾਂ ਨੂੰ ਪਹਿਲਾਂ ਹੀ ਕਰ। ਦੂਜੇ ਦਿਨ ਅਹੀਂ ਕਲਾਨੌਰ ਆਇਆ ਫੇਰ ਵੀ ਸਾਨੂੰ ਡਾਕ ਦਿੱਤਾ। ਫਿਰ ਪਰਸ ਕੱਲ ਅਹੀਂ ਆਏ ਆ ਨਾਲ ਬੇਟਾ ਆਇਆ ਹੀ ਮੈਂ ਆਈ ਥੋੜਾ ਬੋਤਾ ਸਮਾਨ ਲੈ ਆਂਦਾ ਰਸ ਨਹੀਂ ਵਿਖੇ ਜਾਂਦੇ ਭੁੱਖੇ। ਕਿ ਆਪ ਖਾ ਲਈ ਦੇ ਤਾਂ ਕਿਦਾ ਵੀ ਸਿੱਧਾ ਰ ਆਪਣੇ ਭੁੱਖੇ ਰਹਿਣਗੇ ਬੱਚੇ ਭੁੱਖੇ ਰਹਿਣਗੇ ਆਪਣਾ ਖਾਦਾ ਕੁਛ ਨਹੀਂ ਕਹਿੰਦਾ। ਤਾਂ ਅੱਜ ਥੋੜਾ ਬੋਤਾ ਨਵਾ ਤੇ ਸਮਾਨ ਲੈ ਕੇ ਬੱਚਿਆਂ ਵਾਂ ਤੇ ਕੱਪੜੇ ਲੈ ਕੇ ਆਇਆ ਕੰਬਲ-ਕੰਬਲ ਲੈ ਕੇ ਆਇਆ ਜਿੰਨੀ ਕੀ ਹੈਲਪ ਹੁੰਦੀ ਆ। ਇਹ ਸਰਕਾਰ ਨੂੰ ਆਪ ਹੀ ਚਾਹੀਦਾ ਕਿ ਇਹਨਾਂ ਦੀ ਹੈਲਪ ਕਰ ਸਿਮ ਨੂੰ ਚਾ ਇਹ ਮੇਰੀ ਨੂੰਹ ਦੇ ਨਾਨਕੇ ਹੈਗੇ ਜੀ ਦੇਖਿਆ ਜੇ ਤੇ ਮੇਰੇ ਕਪੜੇ ਸੀ ਇਹ ਨਾ ਕਹਿੰਦੇ ਕਪੜੇ ਵੀ ਆਪਾਂ ਬਾਹਰ ਸੁੱਟ ਦਿੱਤੇ ਕਿ ਖਰਾਬ ਹੋ ਗਏ ਸਾਰੇ ਖਰਾਬ ਹੋ ਗਏ ਨੇ ਕਪੜੇ ਸਾਰੇ ਇਹਨਾਂ ਨੇ ਸੁੱਟ ਦਿੱਤੇ ਤੇ ਪੌਣ ਲੈ ਕੇ ਨਹੀਂ ਹੈਗੇ ਮਿੱਟੀ ਘਟਾ ਹੈਗਾ ਫਿਰ ਬਿਮਾਰੀ ਦੂਰੀ ਥੱਸ ਨੇ ਇਹ ਤੇ ਸੀਆਮ ਨੂੰ ਆਪ ਚਾਹੀਦਾ ਕਿ ਆਣ ਕੇ ਪਿੰਡਾਂ ਦੇ ਵਿੱਚ ਦੌਰਾ ਕਰਨ ਵੇਖਣ ਕਿ ਗਰੀਬਾਂ ਦੀ ਮਦਦ ਕਰਨ ਹੁਣ ਤੁਸੀਂ ਕੀ ਕੀ ਲੈ ਕੇ ਆਏ ਅਸੀਂ ਇਹਨਾਂ ਵਾਸਤੇ ਕੰਬਲ ਲੈ ਕੇ ਆਏ ਆ ਬੱਚਿਆਂ ਦੇ ਕਪੜੇ ਲੈ ਕੇ ਆਏ ਆ ਕਲ ਰਾਸ਼ਨ ਲੈ ਕੇ ਆਏ ਸੀ ਥੋੜਾ ਬੋਤਾ ਆਟਾ ਲੈ ਕੇ ਆਏ ਸੀ ਰਾਸ਼ਨ ਹੋਰ ਲੈ ਕੇ ਆਏ ਸੀ ਤੇ ਇਹਨਾਂ ਦੀ ਸਿਆਉਣ ਚਾਹੀਦਾ ਪੂਰੀ ਮਦਦ ਕਰਨੀ ਚਾਹੀਦੀ ਜਿੰਨਾਂ ਕਿ ਹੁਣ ਧਿਆੜੀਦਾਰ ਬੰਦੇ ਨੇ ਉਹ ਨਾ ਕੰਮ ਕਰ ਸਕਦੇ ਨੇ ਦੁਕਾਨਾਂ ਤੇ ਪਾਣੀ ਆ ਗਿਆ ਬਜ਼ੁਰਗਾਂ ਕੋ ਕਿੰਨਾ ਕੰਮ ਹੋਣਾ ਹੈ ਤੇ ਇਹ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦੀ ਹੈਲਪ ਕਰਨ ਵਾਸਤੇ ਵਾਦ ਹਲਪ ਕਰਨ ਇਹਨਾਂ ਨੂੰ